ਬਾਬਾ ਜੀ ਸਾਡੇ ਨਾਲ ਮੌਜੂਦ ਨੇ। ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿ ਖਾਲਸਾ ਜੀ ਫਤਿਹ।
ਅੱਗੇ ਜਾਣਾ ਸੀਗਾ ਪ੍ਰਦਰਸ਼ਨ ਕਰਨ ਵਾਸਤੇ, ਇੱਥੇ ਬੈਰੀਕੇਟਿੰਗ ਲਗਾ ਦਿੱਤੀ ਗਈ ਹੈ, ਕੀ ਕਿਹਾ ਜਾ ਰਿਹਾ ਚੰਡੀਗੜ੍ਹ ਪੁਲਿਸ ਵੱਲੋਂ?
ਦੇਖੋ, ਪੁਲਿਸ ਵੱਲੋਂ ਹਰ ਜਗ੍ਹਾ ਤੇ ਜਿਹੜਾ ਚੰਡੀਗੜ੍ਹ ਨੂੰ ਕੋਈ ਸੜਕ ਐਂਟਰ ਹੁੰਦੀ ਆ, ਉਹ ਨਾਕਾ ਲਾ ਕੇ ਰੋਕਿਆ ਗਿਆ ਵਾ, ਜਾਣ ਨਹੀਂ ਦਿੱਤੇ ਜਾਂਦਾ।
ਜੀ,
ਇਹ ਸ਼ਾਂਤਮਈ ਪ੍ਰੋਟੈਸਟ ਆ, ਸਾਡੇ ਹੱਕ ਖੋਹੇ ਜਾ ਰਹੇ ਨੇ। ਪਹਿਲਾਂ ਚੰਡੀਗੜ੍ਹ ਖੋਹ ਲਿਆ, ਹੁਣ ਪੰਜਾਬੀ ਯੂਨੀਵਰਸਿਟੀ ਜਿਹੜੀ ਪੰਜਾਬ ਦੀ ਆ ਉਹ ਖੋਹੀ ਜਾ ਰਹੀ ਆ।
ਹੂੰ
ਕਿਉਂ? ਅਸੀਂ ਸੈਂਟਰ ਸਰਕਾਰ ਨੂੰ ਕਹਿੰਦੇ, ਜਦੋਂ ਤਾਂ ਅਸੀਂ ਦੇਸ਼ ਦੀ ਖਾਤਰ ਲੜਦੇ ਹਾਂ ਉਦੋਂ ਉਦੋਂ ਅਸੀਂ ਬਹਾਦਰ ਹਾਂ,
ਹੂੰ
ਉਦੋਂ ਅਸੀਂ ਯੋਧੇ ਹਾਂ। ਜਦੋਂ ਅਸੀਂ ਆਪਦੇ ਹੱਕ ਮੰਗੀਏ ਉਦੋਂ ਅਸੀਂ ਅੱਤਵਾਦੀ, ਵੱਖਵਾਦੀ, ਖਾਲਿਸਤਾਨੀ, ਸਾਨੂੰ ਆਹ ਟੈਗ ਲਾਇਆ ਜਾਂਦਾ। ਇਸ ਕਰਕੇ ਸਾਨੂੰ ਇਹ ਦਬਣਾ ਨਹੀਂ ਅਸੀਂ ਨੇ। ਜਿਹੜੀ ਯੂਨੀਵਰਸਿਟੀ ਆ ਉਹ ਪੰਜਾਬ ਦੀ ਰਹੂਗੀ, ਪੰਜਾਬ ਦੇ ਹੱਕ ਬਹਾਲ ਹੋਣੇ ਚਾਹੀਦੇ ਨੇ, ਉੱਥੇ ਚੋਣਾਂ ਹੋਣੀਆਂ ਚਾਹੀਦੀਆਂ ਨੇ, ਜਿਹੜੇ ਵਿਦਿਆਰਥੀਆਂ ਦੀ ਮੰਗ ਆ ਉਹ ਮੰਨਣੀ ਚਾਹੀਦੀ ਆ।
ਹੁਣ ਹੁਣ ਕੋਈ ਗੱਲ ਚੱਲ ਰਹੀ ਹੈ ਤੁਹਾਡੀ ਪੁਲਿਸ ਪ੍ਰਸ਼ਾਸਨ ਨਾਲ ਕਿ ਅੱਗੇ ਜਾਣ ਦਿੱਤਾ ਜਾਵੇ? ਕਿਉਂਕਿ ਉਹਨਾਂ ਵੱਲੋਂ ਉਹ ਹੁਣ ਤੋਂ ਕੁਝ ਮਿੰਟ ਪਹਿਲਾਂ ਜਿਹੜੀ ਬੈਰੀਕੇਟਿੰਗ ਹੈ ਲੱਗੀ ਜ਼ਰੂਰ ਸੀ, ਪਰ ਰਸਤਾ ਚੱਲ ਰਿਹਾ ਸੀ। ਹੁਣ ਤਾਂ ਉਹਨਾਂ ਨੇ ਪ੍ਰੋਪਰ ਤਰੀਕੇ ਨਾਲ ਬੈਰੀਕੇਟਿੰਗ ਬੰਦ ਕਰ ਦਿੱਤੀ।
ਉਹਨਾਂ ਨੂੰ ਪਤਾ ਵੀ ਸਾਰੀ ਜਥੇਬੰਦੀਆਂ ਆ ਰਹੀਆਂ ਨੇ, ਰਾਹ ਬੰਦ ਕਰਤਾ, ਕਿਸੇ ਪਾਸੇ ਨੂੰ ਜਾਣ ਦਿੰਦੇ। ਸਿਰਫ ਜਿਹੜੀਆਂ ਗੱਡੀਆਂ ਜਾਂਦੀਆਂ ਸੀ ਉਹ ਵੀ ਬੰਦ ਹੋ ਗਈਆਂ, ਹੁਣ ਸਾਰੇ ਪਾਸੇ ਰਾਹ ਬੰਦ ਨੇ। ਕੋਈ ਗੱਲ ਨਹੀਂ, ਕੋਸ਼ਿਸ਼ ਕਰ ਰਹੇ ਹਾਂ, ਖੜ੍ਹੇ ਹਾਂ। ਜਥੇਬੰਦੀਆਂ, ਕਿਸਾਨ ਜਥੇਬੰਦੀਆਂ, ਹੋਰ ਸਾਰੇ ਜਥੇਬੰਦੀਆਂ, ਨਿਹੰਗ ਸਿੰਘ ਜਥੇਬੰਦੀਆਂ ਹੋਰ ਆ ਰਹੇ ਨੇ।
ਜੋ ਸਟੂਡੈਂਟ ਲੀਡਰ ਨੇ ਕਮਲ, ਉਹਨਾਂ ਨੇ ਤਾਂ ਕਿਹਾ ਹੈ ਕਿ ਜਿੱਥੇ ਰੋਕਿਆ ਜਾ
ਹੁਣ ਅੱਗੇ ਜਾ ਕੇ ਰਹੋਗੇ ਜਾਂ ਇੱਥੇ ਰੁਕੋਗੇ?
ਜਾਵਾਂਗੇ ਅੱਗੇ, ਇਹਦਾ ਲਾਉਂਦੀ ਰਹੇ ਨੇ ਦਿੱਕਤ।
ਰਿਹਾ ਉੱਥੇ ਬਹਿ ਜਾਓ, ਸ਼ਾਂਤਮਈ ਪ੍ਰੋਟੈਸਟ ਕਰਨਾ ਹੈ, ਕੋਈ ਹੱਲਾ ਨਹੀਂ।
ਇਹਨਾਂ ਨੇ ਆਪਦਾ ਜ਼ੋਰ ਕਰ ਲਾਉਣਾ, ਅਸੀਂ ਆਪਦਾ ਲਾਉਣਾ, ਪਹੁੰਚ ਜਾਂਗੇ ਉੱਥੇ, ਕੋਈ ਗੱਲ ਨਹੀਂ।
ਯਾਨੀ ਕਿ ਪ੍ਰਦਰਸ਼ਨ ਤਾਂ ਤੁਹਾਡਾ ਸ਼ਾਂਤਮਈ ਚੱਲੇਗਾ ਨਾ ਇੱਥੇ ਵੀ ਜੇ ਬੈਠਣਾ ਪਿਆ ਤਾਂ?
ਹਾਂ ਹਾਂ ਹਾਂ, ਪ੍ਰਦਰਸ਼ਨ ਸ਼ਾਂਤਮਈ ਹੈ।
ਹੂੰ ਤਾਂ ਬਿਲਕੁਲ ਦੇਖੋ ਗਗਨ, ਕਿਉਂਕਿ ਜਿਸ ਤਰੀਕੇ ਨਿਹੰਗ ਸਿੰਘ ਜਥੇਬੰਦੀਆਂ ਦੇ ਜਿਹੜੇ ਆਗੂ ਨੇ ਉਹ ਇਸ ਸਮੇਂ ਸਾਡੇ ਨਾਲ ਮੌਜੂਦ ਸਨ। ਜਿਸ ਤਰੀਕੇ ਬਾਬਾ ਜੀ ਦਾ ਕਹਿਣਾ ਹੈ ਕਿ ਸਾਨੂੰ ਅੱਗੇ ਜਿਹੜਾ ਨਹੀਂ ਜਾਣ ਦਿੱਤਾ ਜਾ ਰਿਹਾ।